ਹਾਂਜੀ ਮਿੱਤਰੋ, ਫਿਰ ਤੋਂ ਆ ਗਿਆ ਇੱਕ ਹੋਰ ਘੈਂਟ ਜੀ ਵੀਡੀਓ ਲੈ ਕੇ। ਪਹਿਲਾਂ ਤੁਸੀਂ ਆਹ ਵੀਡੀਓ ਦੇਖੋ, ਫਿਰ ਇਸ ਵੀਡੀਓ ਦੇ ਫਨੀ ਇੱਕ ਕਮੈਂਟ ਪੜਾਂਗੇ। ਕਮੈਂਟ ਵੀ ਕਾਫੀ ਫਨੀ ਹੋਣ ਵਾਲੇ ਆ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਭਰਾਵਾ, ਇਹ ਆ ਰਹੀ ਹੈ ਕੋਈ ਲੱਕੜ ਲੁੱਕੜ ਵੱਢ ਜਾ ਕੇ। ਕਿੰਨੀਆਂ ਗੋਲੀਆਂ ਪੈਂਦੀਆਂ ਆਰੀ 'ਚ ਬਾਈ ਬਿੱਲੂ, ਦੱਸੀ। ਇਹ ਪੱਕੀ ਭੰਗ ਬਹੁਤ ਪੀਂਦਾ ਹੋਣਾ, ਤਾਂ ਹੀ ਆਰੀ ਵਿੱਚੋਂ ਗੋਲੀਆਂ ਚਲਾਈ ਜਾਂਦਾ।
बात तो सही है।
ਹੋ don't worry, don't worry, ਹੋ ਜਾ ਬੱਲੀਏ, ਯਾਰ ਤੇਰਾ
ਨਰੇਗਾ ਦਾ ਪ੍ਰਧਾਨ।
ਯਾਰ ਤੇਰਾ ਹਿੱਕ ਤੇ ਤੂਫਾਨ ਚੱਲਦਾ।
ਪਰੇਗਾ ਦਾ ਕਮਾਲ।
ਪਾਬਲੋ ਦੇ ਵਾਂਗੂ ਦੁਨੀਆ ਆ ਲੱਭਦੀ।
ਕਿਹੜੇ ਕੰਮੀ ਪਿਆ ਭਰਾ, ਜਾ ਕੇ ਚੋਰੀਆਂ ਚਾਰੀਆਂ ਕਰ।
ਜਾਣ ਲਈ ਨਾ ਜੱਟ ਨੂੰ ਜਵਾਕ ਕੱਲ ਦਾ।
ਭੈਣ ਕੱਢਤੀ ਐਕਟਿੰਗ ਦੀ ਗੋਲੀਆਂ ਖਾ ਕੇ।
ਜੋ ਤੂੰ ਗੱਡੀ ਵਿੱਚ ਸੁਣਦੀ, ਪੈਂਟ ਹਾਊਸ ਬੁਰਜ ਖਲੀਫਾ।
ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਇਸ ਦੀ ਪੈਨਸ਼ਨ ਕੱਟੀ ਜਾਵੇ।
ਸਾਰੀ ਲਾਈਫ ਕਰੇਗੀ ਤਾਰੀਫਾਂ।
ਬੇਬੇ, ਭੈਣ ਦਿਆ ਯਾਰਾ, ਕੀ ਕਹਿਣ ਡਿਆ?
ਪ੍ਰਾਈਵੇਟ ਜੱਟ ਖੜਾ ਏ, ਦੱਸ ਕੀ ਦੂਰੀ ਅਮਰੀਕਾ।
ਅੱਖ 'ਚ ਉਂਗਲ ਨਾ ਮਾਰੀ ਅੰਕਲ।
बात तो सही है।
ਬੇਬੇ ਖੜੀ ਇਹ ਸੋਚਦੀ ਹੋਣੀ, ਕਿਹੜਾ ਮਾੜਾ ਟਾਈਮ ਸੀ ਜੋ ਇਹਦੇ ਨਾਲ ਵਿਆਹ ਕਰਵਾ ਲਿਆ।
ਜੇ ਸਾਨੂੰ ਪੱਟੇ ਫੇਰ ਮੰਨੀਏ, ਜੇ ਸਾਨੂੰ ਪੱਟੇ ਫੇਰ
ਜੇ ਮੈਲ ਪੱਟੇ ਫੇਰ ਮੰਨੀਏ।
ਮੰਨੀਏ, ਨੀ ਪੱਟੀ ਫਿਰਦੀ ਐ ਅੱਗੇ ਭਾਵੇਂ ਸਾਰੇ।
ਤੂੰ ਤਾਂ ਵੀ ਰਿੰਗ ਲਾਈਟ ਨਾਲ ਵੀ ਨਹੀਂ ਚਿੱਟਾ ਹੋਇਆ। ਜਿਹੜੇ ਹਿਸਾਬ ਨਾਲ ਨਹੁੰ ਖੁਰਚੇ ਆ, ਮਲੋਟ ਵਾਲੀ ਸੜਕ ਇਹ ਨਹੀਂ ਪੱਟੀ ਲੱਗਦਾ।
ਨੀ ਪਿੱਤਲਾਂ ਨਾ ਧੋ ਦਿੰਨੇ ਆ।
ਸਾਲਿਆ ਬੁੜਾ ਵੀ ਡੱਡੂ ਜਿਹਾ ਬਣਾਤਾ।
ਜੇ ਕੋਈ ਦਾਗ ਯਾਰੀ ਤੇ।
ਟੱਟੀ ਕਰਨ ਤੋਂ ਬਾਅਦ ਪਾਣੀ ਵਾਲਾ ਡੱਬਾ ਚੱਕਣਾ ਔਖਾ ਹੁੰਦਾ ਹੁਣ।
ਤਾਂ ਹਾਰਿਆ ਮੰਤਰੀ ਸ਼ਹਿਰ ਦਾ ਨੀ।
ਵੀਰ, ਜਮਾ ਨਹੀਂ ਪਤਾ ਲੱਗਦਾ, ਬਸ ਢਿੱਡ ਨਹੀਂ ਲੰਬਾ ਹੋਇਆ। ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਜਾ ਰਿਹਾ, ਇਹਦਾ ਆਖਰੀ ਲੈਟਰ ਸੀ। ਨਨਾਣ ਦੇ ਤਾਂ ਗੋਡੇ ਛਿੱਲੇ ਪਏ ਆ ਗੇੜਾ ਦੇ ਦੇ ਕੇ। ਮੈਨੂੰ ਲੱਗਦਾ ਮਸ਼ੀਨ ਨੂੰ ਵੀ ਪੈਗ ਲਵਾ ਦਿੱਤਾ ਠੇਕੇਦਾਰ ਨੇ। ਖਹਿੜਾ ਛਡਾ ਕੇ ਆਉਣ ਦੀ ਖੁਸ਼ੀ। ਕੋਈ ਗਲਤ ਕੈਪਸੂਲ ਖਾ ਲਿਆ ਲੱਗਦਾ। ਤੇਰੇ ਇਹਨਾਂ ਕੰਮਾਂ ਕਰਕੇ ਦੁਕਾਨ ਨਹੀਂ ਚੱਲਦੀ। ਬਾਈ ਦੀ ਘੋੜੀ ਭੂਸਰ ਗਈ ਲੱਗਦਾ। ਰੋਕੋ ਰੋਕੋ, ਦੇਖੀ ਬੰਦਾ ਨਾ ਰਗੜ ਦਿਓ। ਹਾਂਜੀ ਮਿੱਤਰੋ, ਵੀਡੀਓ ਦੇ ਐਂਡ ਤੱਕ ਆ ਗਏ ਤਾਂ ਮਤਲਬ ਵੀਡੀਓ ਤੁਹਾਨੂੰ ਚੰਗੀ ਲੱਗੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਘੈਂਟ ਜੀ ਵੀਡੀਓ ਦੇ ਨਾਲ।